ਦੇਖਿਆ ਗਿਆ ਕਿ zillaparishad ਅਤੇ ਬਲਾਕ ਸਮਤੀਆਂ ਦੀ ਚੋਣਾਂ ਨੂੰ ਲੈ ਕੇ ਹਰੇਕ ਪਾਰਟੀ ਪੱਬਾਂ ਭਾਰ ਆ। ਆਮ ਆਦਮੀ ਪਾਰਟੀ ਦੀ ਤਿਆਰੀ ਕਿਵੇਂ ਦੀ ਹੈ?
ਸਾਡੀ ਜੀ ਬਹੁਤ ਵਧੀਆ ਤਿਆਰੀ ਆ ਔਰ ਹੂੰਝਾ ਫਿਰ ਜਿੱਤ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਹੋਊਗੀ। ਕਾਫੀ ਵਿਰੋਧੀਆਂ ਨੂੰ ਭੁਲੇਖੇ ਸੀਗੇ ਤੇ ਤਰਨਤਾਰਨ ਦੀ ਬਾਈ ਇਲੈਕਸ਼ਨ ਨੇ ਇਹ ਦੱਸ ਦਿੱਤਾ ਕਿ ਲੋਕਾਂ ਦੇ ਦਿਲਾਂ ਤੇ ਰਾਜ ਕਰਨ ਵਾਲੀ ਕਿਹੜੀ ਪਾਰਟੀ ਹੈ। ਦੋਨਾਂ ਬਲਾਕਾਂ 'ਚ ਹੀ ਪਾਰਟੀ ਦੀ ਹੂੰਝਾ ਫਿਰ ਜਿੱਤ ਜਿਹੜੀ ਆ ਉਹ ਦਰਜ ਹੋਊਗੀ ਔਰ ਦੋਨਾਂ ਬਲਾਕਾਂ 'ਚ ਆਮ ਆਦਮੀ ਪਾਰਟੀ ਦੇ ਇੱਥੇ ਚੇਅਰਮੈਨ ਬਣਨਗੇ ਔਰ ਵਧੀਆ ਢੰਗ ਨਾਲ ਪਿੰਡਾਂ ਦੇ ਵਿਕਾਸ ਦੇ ਕੰਮ ਜਿਹੜੇ ਆ ਨਿਰਵਿਘਨ ਉਹ ਜਾਰੀ ਰਹਿਣਗੇ। ਸੋ ਬੜੇ ਔਖੇ ਜਿਹੜੇ ਆ ਕੈਂਡੀਡੇਟ, ਵਿਰੋਧੀ ਪਾਰਟੀਆਂ ਨੂੰ ਤੇ ਕੈਂਡੀਡੇਟ ਨਹੀਂ ਮਿਲ ਰਹੇ ਔਰ ਸਾਡੇ ਦੋ ਦੋ ਤਿੰਨ ਤਿੰਨ ਕੈਂਡੀਡੇਟ ਸੀ, ਦੌੜ ਲੱਗੀ ਸੀ ਕਿ ਮੈਂ ਖਲੋਣਾ, ਮੈਂ ਖਲੋਣਾ। ਇਹ ਵੇਖੋ, ਕਾਂਗਰਸ ਦੀ ਜ਼ਮਾਨਤ ਜ਼ਬਤ ਹੋਈ ਆ ਤਰਨਤਾਰਨ ਬਾਈ ਇਲੈਕਸ਼ਨ 'ਚ ਔਰ ਉਹਦੇ ਨਾਲ ਉਹਨਾਂ ਦਾ ਜਿੰਨਾ ਕੇਡਰ ਆ, ਵਰਕਰ ਆ, ਉਹ ਨਮੋਸ਼ੀ ਦੇ ਆਲਮ 'ਚ ਨੇ। ਤੇ ਜਦੋਂ ਵਿਰੋਧੀ ਪਾਰਟੀਆਂ ਨੂੰ ਪਤਾ ਹੀ ਆ ਕਿ ਜਿੱਤ ਹੋਣੀ ਨਹੀਂ ਗੀ ਤੇ ਫਿਰ ਹਾਰਨ ਲਈ ਕੋਈ ਇਲੈਕਸ਼ਨ ਨਹੀਂ ਲੜਦਾ।
KRT News Network ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਹਾਂ ਜਤਿੰਦਰ ਸੋਢੀ। ਬਲਾਕ ਸਮਤੀ ਅਤੇ zillaparishad ਦੀਆਂ ਚੋਣਾਂ ਨੂੰ ਲੈ ਕੇ ਜੇ ਗੱਲ ਕਰ ਲਈਏ ਤਾਂ ਹਰੇਕ ਪਾਰਟੀ ਪੱਬਾਂ ਭਾਰ ਆ, ਤਾਂ ਹਰੇਕ ਦੇ ਵੱਲੋਂ ਅੱਜ ਪਾਰਟੀ ਦੇ ਵੱਲੋਂ ਜਿਹੜੇ ਉਮੀਦਵਾਰ ਐਲਾਨੇ ਗਏ ਸਨ, ਅੱਜ ਨਾਮਜ਼ਦਗੀਆਂ ਦਾਖਲ ਕੀਤੀਆਂ ਜਾ ਰਹੀਆਂ। ਉੱਥੇ ਜੇ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ ਤਾਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਐਡਵੋਕੇਟ jagroopsinghsekhwa ਜਿਹੜੇ ਉਮੀਦਵਾਰਾਂ ਦੇ ਨਾਲ ਅੱਜ ਨਾਮਜ਼ਦਗੀ ਪੱਤਰ ਜਿਹੜੇ ਦਾਖਲ ਕਰਨ ਦੇ ਲਈ ਪਹੁੰਚੇ ਆ। ਗੱਲਬਾਤ ਕਰ ਲੈਂਦੇ ਹਾਂ। ਸੇਖਵਾਂ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਬਹੁਤ ਧੰਨਵਾਦ ਜੀ, ਮਿਹਰਬਾਨੀ।
ਦੇਖਿਆ ਗਿਆ ਕਿ zillaparishad ਅਤੇ ਬਲਾਕ ਸਮਤੀਆਂ ਦੀ ਚੋਣਾਂ ਨੂੰ ਲੈ ਕੇ ਹਰੇਕ ਪਾਰਟੀ ਪੱਬਾਂ ਭਾਰ ਆ। ਆਮ ਆਦਮੀ ਪਾਰਟੀ ਦੀ ਤਿਆਰੀ ਕਿਵੇਂ ਦੀ ਆ?
ਸਾਡੀ ਜੀ ਬਹੁਤ ਵਧੀਆ ਤਿਆਰੀ ਆ ਔਰ ਹੂੰਝਾ ਫਿਰ ਜਿੱਤ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਹੋਊਗੀ। ਪਿੱਛੇ ਵੀ ਇਲੈਕਸ਼ਨਾਂ 'ਚ ਕਾਫੀ ਵਿਰੋਧੀਆਂ ਨੂੰ ਭੁਲੇਖੇ ਸੀਗੇ ਤੇ ਤਰਨਤਾਰਨ ਦੀ ਬਾਈ ਇਲੈਕਸ਼ਨ ਨੇ ਇਹ ਦੱਸ ਦਿੱਤਾ ਕਿ ਲੋਕਾਂ ਦੇ ਦਿਲਾਂ ਤੇ ਰਾਜ ਕਰਨ ਵਾਲੀ ਕਿਹੜੀ ਪਾਰਟੀ ਆ। ਸੋ ਇੱਥੇ ਸਾਡੇ ਦੋ ਬਲਾਕ ਪੈਂਦੇ ਆ ਵਿਧਾਨ ਸਭਾ ਹਲਕਾ ਕਾਦੀਆਂ 'ਚ, ਕਾਹਨੂੰਵਾਨ ਤੇ ਧਾਰੀਵਾਲ। ਦੋਨਾਂ ਬਲਾਕਾਂ 'ਚ ਹੀ ਪਾਰਟੀ ਦੀ ਹੂੰਝਾ ਫਿਰ ਜਿੱਤ ਜਿਹੜੀ ਆ ਉਹ ਦਰਜ ਹੋਊਗੀ ਔਰ ਦੋਨਾਂ ਬਲਾਕਾਂ 'ਚ ਆਮ ਆਦਮੀ ਪਾਰਟੀ ਦੇ ਇੱਥੇ ਚੇਅਰਮੈਨ ਬਣਨਗੇ ਔਰ ਵਧੀਆ ਢੰਗ ਨਾਲ ਪਿੰਡਾਂ ਦੇ ਵਿਕਾਸ ਦੇ ਕੰਮ ਜਿਹੜੇ ਆ ਨਿਰਵਿਘਨ ਉਹ ਜਾਰੀ ਰਹਿਣਗੇ।
ਅੱਜ ਤੁਸੀਂ ਪਹੁੰਚੇ ਹੋ, ਜੇ ਬਲਾਕ ਕਾਹਨੂੰਵਾਨ ਦੀ ਗੱਲ ਕਰ ਲਈਏ ਤਾਂ ਕਿੰਨੇ ਕੁ ਜਿਹੜੇ ਨਾਮਜ਼ਦਗੀ ਪੱਤਰ ਹੁਣ ਤੱਕ ਦਾਖਲ ਕਰਾ ਚੁੱਕੇ ਹੋ ਉਮੀਦਵਾਰਾਂ ਦੇ ਨਾਲ?
ਅੱਜ ਤਕਰੀਬਨ 4-5 ਦੇ ਤੇ ਦਾਖਲ ਹੋ ਗਏ ਆ, ਬਾਕੀ ਕੁਝ ਆਪਣੀਆਂ ਫਾਈਲਾਂ ਕੰਪਲੀਟ ਕਰ ਰਹੇ ਆ। 3 ਵਜੇ ਤੱਕ ਦਾ ਟਾਈਮ ਆ, ਜੇ ਤੇ ਸ਼ੁਰੂਆਤ ਹੋਈ ਆ, ਪਹਿਲਾ ਘੰਟਾ ਚੱਲ ਰਿਹਾ। ਸੋ ਸਾਰਿਆਂ ਦੇ ਹੀ ਜਿਹੜੇ ਆ 3 ਵਜੇ ਤੋਂ ਪਹਿਲੋਂ ਪਹਿਲੋਂ ਕਾਗਜ਼ ਦਾਖਲ ਹੋ ਜਾਣਗੇ।
ਗੱਲ ਕਰ ਲਈਏ ਤਾਂ ਕਾਂਗਰਸ ਦੀ ਜਾਂ ਅਕਾਲੀ ਦਲ ਦੀ, ਉਹਨਾਂ ਦੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਹੈ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਵੇਖੋ, ਲੋਕਤੰਤਰ ਆ, ਹਰ ਪਾਰਟੀ ਨੇ ਆਪੋ ਆਪਣਾ ਉਮੀਦਵਾਰ ਜਿਹੜਾ ਵਾ ਉਹ ਚੋਣ ਮੈਦਾਨ 'ਚ ਉਤਾਰਨਾ ਆ ਤੇ ਬਾਅਦ 'ਚ ਘੋਲ ਹੋਣਾ ਵਾ ਇਲੈਕਸ਼ਨ 'ਚ ਤੇ ਲੋਕਾਂ ਨੇ ਆਪਣਾ ਫਤਵਾ ਜਿਹੜਾ ਵਾ ਉਹ ਦੇਣਾ।
ਕਈ ਤਰ੍ਹਾਂ ਦੇ ਨਿਸ਼ਾਨੇ ਜਿਹੜੇ ਆਮ ਆਦਮੀ ਪਾਰਟੀ ਤੇ ਸਾਧੇ ਜਾ ਰਹੇ ਆ, ਜੇ ਗੱਲ ਕਰ ਲਈਏ ਕਾਂਗਰਸੀ ਲੀਡਰਾਂ ਦੀ ਗੱਲ ਕਰ ਲਈਏ ਜਾਂ ਉਮੀਦਵਾਰ ਨੇ ਜਿਹੜੇ ਉਹਨਾਂ ਦੇ ਵੱਲੋਂ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ ਲੈ ਕੇ? ਕਿਉਂਕਿ ਉਹ ਜੇ ਤਰਨਤਾਰਨ ਜਿਮਨੀ ਚੋਣਾਂ ਦੀ ਗੱਲ ਕਰ ਲਈਏ, ਉੱਥੇ ਕਾਂਗਰਸ ਨੂੰ ਨਮੋਸ਼ੀ ਝੱਲਣੀ ਪਈ ਹੈ, ਕਿਵੇਂ ਦੇਖਦੇ ਹੋ ਚੀਜ਼?
ਇਹ ਵੇਖੋ, ਕਾਂਗਰਸ ਦੀ ਜ਼ਮਾਨਤ ਜ਼ਬਤ ਹੋਈ ਆ ਤਰਨਤਾਰਨ ਬਾਈ ਇਲੈਕਸ਼ਨ 'ਚ ਔਰ ਉਹਦੇ ਨਾਲ ਉਹਨਾਂ ਦਾ ਜਿੰਨਾ ਕੇਡਰ ਆ, ਵਰਕਰ ਆ, ਉਹ ਨਮੋਸ਼ੀ ਦੇ ਆਲਮ 'ਚ ਨੇ। ਕਿ ਇੱਕ ਬੰਨੇ ਜਿਹੜਾ ਵਾ ਸਰਕਾਰ ਬਣਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀ ਔਰ ਦੂਜੇ ਬੰਨੇ ਉਹਨਾਂ ਦੇ ਕੈਂਡੀਡੇਟ ਦੀ ਜਿਹੜੀ ਆ ਉਹ ਜ਼ਮਾਨਤ ਜ਼ਬਤ ਹੋਈ ਆ। ਸੋ ਬੜੇ ਔਖੇ ਜਿਹੜੇ ਆ ਕੈਂਡੀਡੇਟ ਵਿਰੋਧੀ ਪਾਰਟੀਆਂ ਨੂੰ ਤੇ ਕੈਂਡੀਡੇਟ ਨਹੀਂ ਮਿਲ ਰਹੇ ਔਰ ਸਾਡੇ ਦੋ ਦੋ ਤਿੰਨ ਤਿੰਨ ਕੈਂਡੀਡੇਟ ਸੀ, ਦੌੜ ਲੱਗੀ ਸੀ ਕਿ ਮੈਂ ਖਲੋਣਾ, ਮੈਂ ਖਲੋਣਾ, ਤੇ ਵਿਰੋਧੀ ਪਾਰਟੀਆਂ ਨੇ ਤੇ ਲੀਡਰਾਂ ਨੇ ਘਰਾਂ 'ਚ ਜਾ ਕੇ ਟਿਕਟਾਂ ਵੰਡੀਆਂ ਨੇ ਤੇ ਸਾਡੇ ਤੇ ਬੜੇ ਵਧੀਆ ਢੰਗ ਨਾਲ ਸਾਰੇ ਉਮੀਦਵਾਰ ਇਲੈਕਸ਼ਨ ਲੜ ਰਹੇ ਆ ਔਰ ਇੱਕ ਤਰਫਾ ਮੁਕਾਬਲਾ ਜਿਹੜਾ ਵਾ ਉਹ ਕਾਦੀਆਂ 'ਚ ਹੋਏਗਾ, ਕਾਦੀਆਂ।
ਜਿਵੇਂ ਤੁਸੀਂ ਗੱਲ ਕੀਤੀ ਕਿ ਵਿਰੋਧੀ ਪਾਰਟੀਆਂ ਨੂੰ ਕੈਂਡੀਡੇਟ ਨਹੀਂ ਮਿਲ ਰਹੇ, ਕੀ ਕਾਰਨ ਮੰਨਦੇ ਹੋ ਕਿ ਜਿਹੜੇ ਕੈਂਡੀਡੇਟ ਨਹੀਂ ਮਿਲ ਰਹੇ? ਜਿਵੇਂ ਤੁਸੀਂ ਦੱਸਿਆ ਕਿ ਆਮ ਆਦਮੀ ਪਾਰਟੀ ਦੇ ਦੋ ਦੋ ਤਿੰਨ ਤਿੰਨ ਕੈਂਡੀਡੇਟ ਸਨ, ਕੋਈ ਕਹਿ ਰਿਹਾ ਮੈਂ ਚੋਣ ਲੜਾਂਗਾ, ਮੈਂ ਲੜਾਂਗਾ, ਉਹਨਾਂ ਨੂੰ ਕੈਂਡੀਡੇਟ ਨਾ ਮਿਲਣ ਦੀ ਕੀ ਵਜ੍ਹਾ ਮੰਨਦੇ ਹੋ?
ਵੇਖੋ, ਜਿਹੜੇ ਪਾਰਟੀ ਦੀ ਲੋਕਪ੍ਰਿਯਤਾ ਹੋਏ ਲੋਕਾਂ 'ਚ, ਉੱਥੋਂ ਉਸ ਪਾਰਟੀ ਦੇ ਕੈਂਡੀਡੇਟ ਦਾ ਵੀ ਜੀਅ ਕਰਦਾ ਇਲੈਕਸ਼ਨ ਲੜਨ ਨੂੰ, ਕਿਉਂਕਿ ਹਰ ਬੰਦਾ ਜਿੱਤਣ ਲਈ ਲੜਦਾ। ਤੇ ਜਦੋਂ ਵਿਰੋਧੀ ਪਾਰਟੀਆਂ ਨੂੰ ਪਤਾ ਹੀ ਆ ਕਿ ਜਿੱਤ ਹੋਣੀ ਨਹੀਂ ਗੀ ਤੇ ਫਿਰ ਹਾਰਨ ਲਈ ਕੋਈ ਇਲੈਕਸ਼ਨ ਨਹੀਂ ਲੜਦਾ। ਨਾਲੇ ਜਿਹੜੀ ਪਾਰਟੀ ਦੀ ਸਰਕਾਰ ਆ, ਕੰਮ ਉਹ ਕਰਾ ਸਕਦੀ ਆ, ਵਿਕਾਸ ਉਹ ਕਰਾ ਸਕਦੀ ਆ। ਜੇ ਮੰਨ ਲਓ ਕੋਈ ਇੱਕ ਅੱਧਾ ਜਿੱਤ ਵੀ ਜਾਂਦਾ ਵਿਰੋਧੀ ਧਿਰ ਦੇ ਵਿੱਚ, ਉਹਦਾ ਕੋਈ ਮੁੱਲ ਨਹੀਂ। ਸੋ ਇਸ ਕਰਕੇ ਲੋਕ ਵੀ ਹੁਣ ਸਿਆਣੇ ਆ, ਲੋਕਾਂ ਨੂੰ ਪਤਾ ਕਿ ਸਰਕਾਰ ਦੇ ਨਾਲ ਹੀ ਜੁੜਾਂਗੇ ਤੇ ਕੰਮ ਪਿੰਡਾਂ ਦੇ ਵਿਕਾਸ ਦੇ ਹੋ ਸਕਦੇ ਆ।
ਲਾਸਟ ਸਵਾਲ, ਕੀ ਸੁਨੇਹਾ ਜਿਹੜਾ ਤੁਹਾਡਾ ਵੋਟਰਾਂ ਨੂੰ, ਕੀ ਸੁਨੇਹਾ, ਕੀ ਅਪੀਲ ਕਰਨੀ ਚਾਹੋ?
ਮੈਂ ਸਾਰੇ ਵੋਟਰਾਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਆਮ ਆਦਮੀ ਪਾਰਟੀ ਦਾ ਸਾਥ ਦਿਓ, ਕਿਉਂਕਿ ਪਿਛਲੇ 3.5 ਸਾਲਾਂ 'ਚ ਰਿਕਾਰਡ ਤੋੜ ਕੰਮ ਜਿਹੜੇ ਆਮ ਆਦਮੀ ਪਾਰਟੀ ਨੇ ਕੀਤੇ ਨੇ, ਚਾਹੇ ਉਹ ਪਿੰਡਾਂ ਦੇ ਵਿਕਾਸ ਦੀ ਹੋਵੇ, ਸੜਕਾਂ ਦੀ ਡਿਵੈਲਪਮੈਂਟ ਦੇ ਹੋਣ, 600 ਯੂਨਿਟ ਫ੍ਰੀ ਬਿਜਲੀ ਦਾ ਹੋਵੇ, ਚਾਹੇ ਕਿਸਾਨਾਂ ਨੂੰ ਰਿਕਾਰਡ ਤੋੜ ਖਰਾਬਾ ਦੇਣ ਦਾ ਹੋਵੇ, ਚਾਹੇ ਗੰਨੇ ਦਾ ਰਿਕਾਰਡ ਮੁੱਲ ਜਿਹੜਾ ਵਧਾਉਣ ਦਾ ਹੋਵੇ, ਬਹੁਤ ਸਾਰੇ ਕੰਮ ਆ। ਮੈਂ ਜੇ ਗਿਣਾਉਣ ਲੱਗਾ ਤਾਂ ਬਹੁਤ ਲੰਬਾ ਸਮਾਂ ਚਾਹੀਦਾ। ਅੱਜ ਕੱਲ੍ਹ ਜਿਹੜੀ ਜਨਤਾ ਵਾ ਨਾ, ਉਹ ਸਾਡੇ ਨਾਲੋਂ ਵੀ ਵੱਧ ਅਵੇਅਰਨੈਸ ਦੇ ਵਿੱਚ ਆ, ਉਹਨਾਂ ਨੂੰ ਸਾਰਾ ਹੀ ਪਤਾ। ਸੋ ਮੈਂ ਤੁਹਾਨੂੰ ਪੁਰਜ਼ੋਰ ਅਪੀਲ ਕਰਨਾ ਕਿ ਸਰਕਾਰ ਨੂੰ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਔਰ 1.5 ਸਾਲ ਨਿਰਵਿਘਨ ਵਿਕਾਸ ਜਿਹੜਾ ਵਾ ਆਪੋ ਆਪਣੇ ਪਿੰਡਾਂ ਦਾ, ਆਪੋ ਆਪਣੇ ਮੁਹੱਲਿਆਂ ਦਾ ਕਰੋ। ਧੰਨਵਾਦ।
ਬਹੁਤ ਬਹੁਤ ਧੰਨਵਾਦ। ਇਹ ਸਨ ਐਡਵੋਕੇਟ jagroopsinghsekhwa, ਜਿਨ੍ਹਾਂ ਨੇ ਦੱਸਿਆ ਕਿ ਜਿਹੜੀਆਂ ਕਿ ਅੱਜ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਲਈ ਪਹੁੰਚੇ ਆ। ਉੱਥੇ ਹੀ ਉਹਨਾਂ ਨੇ ਦੱਸਿਆ, ਵੋਟਰਾਂ ਨੂੰ ਵੀ ਅਪੀਲ ਕੀਤੀ ਹੈ ਕਿ ਆਮ ਆਦਮੀ ਪਾਰਟੀ ਦਾ ਸਾਥ ਦਿਓ। ਤਾਂ ਉਹਨਾਂ ਨੇ ਦੱਸਿਆ ਕਿ ਕੰਮਾਂ ਤੋਂ ਤੁਸੀਂ ਜਾਣੂ ਹੋ। ਉੱਥੇ ਹੀ ਸ਼ਬਦੀ ਹਮਲੇ ਜਿਹੜੇ ਕਾਂਗਰਸ ਤੇ ਵੀ ਕੀਤੇ ਗਏ। ਉਹਨਾਂ ਦੱਸਿਆ ਕਿ ਤਰਨਤਾਰਨ ਦੇ ਵਿੱਚ ਜਿਮਨੀ ਚੋਣਾਂ ਦੇ ਵਿੱਚ ਕਾਂਗਰਸ ਦੀ ਜ਼ਮਾਨਤ ਜਿਹੜੀ ਜ਼ਬਤ ਹੋਈ ਆ। ਜੇ ਗੱਲ ਕਰ ਲਈਏ ਤਾਂ 14 ਨੂੰ ਜਿਹੜੀਆਂ ਇਲੈਕਸ਼ਨ ਹੋਵੇਗੀ ਤਾਂ ਉਹ ਲੋਕ ਦੇਖਾਂਗੇ ਕਿਸ ਦੇ ਹੱਕ ਦੇ ਵਿੱਚ ਨਿੱਤਰਦੇ। ਹਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਸਾਡੇ ਨਾਲ। ਆਪਣੇ ਸਹਿਯੋਗੀ ਕਮਲਜੀਤ ਦੇ ਨਾਲ ਮੈਂ ਜਤਿੰਦਰ ਸੋਢੀ, KRT News Network, Kahnuwan, Gurdaspur.